ਵੈਸੇ ਬੜੇ ਕਮਾਲ ਦੀ ਗੱਲ ਹੈ, ਸਾਡੇ ਸਾਰਿਆਂ ਦੇ ਕੁਝ ਸੁਪਨੇ ਹੁੰਦੇ, ਡਰੀਮਸ, ਗੋਲਸ ਪੂਰੇ ਕਰਨ ਲਈ ਹੁੰਦੇ ਆ, ਹੈ ਨਾ? ਸਾਰਿਆਂ ਦੇ ਹੀ ਹੁੰਦੇ ਆ, ਸਾਰੇ ਫਿਊਚਰ ਦੇ ਪਲਾਨ ਬਣਾਏ ਹੁੰਦੇ ਆ। ਔਰ ਮੇਰੇ ਖਿਆਲ 'ਚ ਸਭ ਨੂੰ ਲੱਗਦਾ ਆ ਕਿ ਇਹ ਸਾਰੇ ਸੁਪਨੇ ਸਾਡੇ ਪੂਰੇ ਹੋਣਗੇ ਜਦੋਂ ਸਾਡੇ ਕੋਲ ਬਹੁਤ ਸਾਰਾ ਪੈਸਾ ਹੋਵੇ। ਅਤੇ ਜਿਹਦੀ ਆਪਾਂ ਉਡੀਕ 'ਚ ਸਾਰੀ ਉਮਰ ਕੱਢ ਜਾਂਦੇ ਹਾਂ, ਉਹ ਫਿਰ ਪੈਸੇ ਹੁੰਦੇ ਨਹੀਂ ਹੈ। ਅਤੇ ਮੈਨੂੰ ਲੱਗਦਾ ਕਿ ਸਾਡੇ ਕੋਲ ਜੋ ਆਪਣੇ ਰਿਸੋਰਸ ਹੁੰਦੇ ਆ ਨਾ, ਉਹ ਸਾਡੇ ਲਈ ਇਨਫ ਹੁੰਦੇ ਆ ਸਾਨੂੰ ਸਾਡੇ ਡਰੀਮਸ ਪੂਰੇ ਕਰਨ ਦੇ ਲਈ। ਕਹਿੰਦੇ ਇੱਕ 52 ਪੱਤੇ ਹੁੰਦੇ ਆ ਨਾ ਤਾਸ਼ ਦੇ ਵਿੱਚ, ਅਤੇ ਜਿਹੜਾ ਕਲਾਕਾਰ ਆਦਮੀ ਹੁੰਦਾ ਆ, ਉਹ ਉਹਨਾਂ ਪੱਤਿਆਂ ਦੇ ਨਾਲ ਹੀ 10 ਚੋਂ 8 ਵਾਰ ਜਿੱਤ ਜਾਂਦਾ ਆ। ਮਤਲਬ ਬੇਸਿਕਲੀ ਉਹ ਰੋਂਦਾ ਥੋੜ੍ਹੀ ਨਾ ਰਹੇਗਾ ਕਿ ਹਾਂ, ਮੇਰੇ ਕੋਲ ਪੱਤੇ ਵਧੀਆ ਨਹੀਂ ਆ ਰਹੇ ਜੀ, ਮੈਂ ਕੀ ਕਰਾਂ ਮੈਂ, ਹੈ ਨਾ? ਅਤੇ ਸੇਮ ਹੀ ਆਪਣੀ ਲਾਈਫ ਹੀ ਸੇਮ ਵੀ ਹੁੰਦੀ ਹੈ ਕਿ ਜੋ ਸਾਡੇ ਕੋਲ ਰਿਸੋਰਸ ਹੁੰਦੇ ਆ, ਅਸੀਂ ਉਹੀ ਜੇ ਯੂਜ਼ ਕਰਾਂਗੇ, ਵਧੀਆ ਤਰੀਕੇ ਨਾਲ ਯੂਜ਼ ਕਰਾਂਗੇ, ਤਰੀਕੇ ਨਾਲ ਯੂਜ਼ ਕਰਾਂਗੇ, ਤਾਂ ਉਹੀ ਸਾਨੂੰ ਸਕਸੈਸ, ਸਾਡੇ ਗੋਲਸ, ਸਾਡੇ ਡਰੀਮਸ ਪੂਰੇ ਕਰਨ 'ਚ ਹੈਲਪ ਕਰਦੇ ਆ। ਅਤੇ ਬੇਸਿਕਲੀ ਮੈਨੂੰ ਇਹ ਲੱਗਦਾ, ਬਾਕੀ ਇਹ ਮੇਰੀ ਸੋਚ ਹੈ ਇਹ, ਬਾਕੀ ਸਭ ਦੀ ਸੋਚ ਅੱਡ ਹੋ ਸਕਦੀ ਹੈ।